ਬਠਿੰਡਾ ਪੁਲਿਸ ਵੱਲੋਂ ਬਠਿੰਡਾ ਦੇ ਅੰਦਰ ਵੱਡੀ ਮਾਤਰਾ ਵਿੱਚ ਫੜੀ ਗਈ ਚਾਈਨਾ ਡੋਰ, ਇੱਕ ਨੂੰ ਫੜ ਕੇ ਕੀਤਾ ਗਿਆ ਮਾਮਲਾ ਦਰਜ ਅਤੇ ਇਸ ਨੂੰ ਗ੍ਰਿਫਤਾਰ ਕਰ ਕੀਤਾ ਗਿਆ ਬੰਦ ਹਵਾਲਾਤ। ਡੀਐਸਪੀ ਡੀ ਨੇ ਦਿੱਤੀ ਜਾਣਕਾਰੀ। ਡੀਐਸਪੀ ਡੀ ਮਨਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਥਾਣਾ ਕੋਤਵਾਲੀ ਵਿਖੇ ਇੱਕ ਵਿਅਕਤੀ ਤੇ ਮਾਮਲਾ ਦਰਜ ਕੀਤਾ ਗਿਆ ਹੈ, ਜੋ ਸੀਆਈਏ 1 ਦੀ ਪੁਲਿਸ ਪਾਰਟੀ ਵੱਲੋਂ ਇੱਕ ਵਿਅਕਤੀ ਦੇ ਕੋਲੋਂ 148 ਗੁੱਟੇ ਚਾਈਨਾ ਡੋਰ ਦੇ ਬਰਾਮਦ ਕੀਤੇ ਹਨ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਕੋਤਵਾਲੀ ਵਿਖੇ ਇਸ ਦੇ ਖਿਲਾਫ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਹੈ। ਹੁਣ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕਰਕੇ ਇਸ ਤੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਦੱਸ ਦਈਏ ਕਿ ਜਿੱਥੇ ਚਾਈਨਾ ਡੋਰ ਬਹੁਤ ਹੀ ਜ਼ਿਆਦਾ ਘਾਤਕ ਡੋਰ ਹੈ, ਇਹ ਜਿੱਥੇ ਇਨਸਾਨੀ ਜ਼ਿੰਦਗੀ ਦੇ ਲਈ ਬਹੁਤ ਘਾਤਕ ਹੈ, ਉੱਥੇ ਜਾਨਵਰਾਂ ਦੇ ਲਈ ਵੀ ਬਹੁਤ ਜ਼ਿਆਦਾ ਘਾਤਕ ਹੈ ਤੇ ਇਸ ਨੂੰ ਲੈ ਕੇ ਲਗਾਤਾਰ ਬਠਿੰਡਾ ਪੁਲਿਸ ਵੱਲੋਂ ਇਸ ਨੂੰ ਫੜਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਹੈ ਅਤੇ ਹੁਣ ਇੱਕ ਵਿਅਕਤੀ ਨੂੰ ਵੱਡੀ ਮਾਤਰਾ ਦੇ ਵਿੱਚ ਚਾਈਨਾ ਡੋਰ ਸਮੇਤ ਗ੍ਰਿਫਤਾਰ ਕੀਤਾ ਗਿਆ ਤੇ ਇਸ ਤੇ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ।
ਦੇਖੋ, ਜਿਹੜਾ ਚਾਈਨਾ ਡੋਰ ਆ, ਚਾਈਨਾ ਡੋਰ ਦੇ ਨਾਲ ਸਾਡੇ ਸਮਾਜ ਦੇ ਵਿੱਚ ਪਸ਼ੂ ਪੰਛੀਆਂ ਅਤੇ ਸਮਾਜ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਬਹੁਤ ਵੱਡੀ ਪੱਧਰ ਤੇ ਇਹਦਾ ਨੁਕਸਾਨ ਹੋ ਰਿਹਾ ਤੇ ਚਾਈਨਾ ਡੋਰ ਦੇ ਬਰਖਲਾਫ ਸਾਡੇ ਮਾਨਯੋਗ ਐਸਐਸਪੀ ਬਠਿੰਡਾ ਨੇ ਇਸ ਦੇ ਬਰਖਲਾਫ ਇਹਦੀ ਰਿਕਵਰੀ ਦੇ ਸੰਬੰਧੀ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਹੋਈਆਂ। ਇਸੇ ਲੜੀ ਦੇ ਵਿੱਚ ਹੀ ਸੀਆਈਏ ਸਟਾਫ ਸਾਡੇ 1 ਬਠਿੰਡਾ ਦੇ ਏਐਸਆਈ ਜਸਵਿੰਦਰ ਸਿੰਘ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ, ਜਦੋਂ ਉਸਨੇ ਅਨੁਪਮ ਸਿੰਘ ਉਰਫ ਸ਼ੈਂਡੀ ਨਾਂ ਦਾ ਇੱਕ ਨੌਜਵਾਨ ਨੂੰ ਇੱਥੇ ਢਿੱਲੋਂ ਕਲੋਨੀ ਨੇੜੇ ਮਹਿਣਾ ਚੌਂਕ ਤੋਂ ਗ੍ਰਿਫਤਾਰ ਕਾਬੂ ਕਰਕੇ ਉਸ ਦੇ ਕੋਲੋਂ 148 ਗੱਟੇ ਚਾਈਨਾ ਡੋਰ ਦੇ ਬਰਾਮਦ ਕੀਤੇ।
ਸਰ, ਇਹ ਕਿੱਥੋਂ ਲਿਆਇਆ ਸੀ?
ਇਹ ਮੁੱਢਲੇ ਤੌਰ ਤੇ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਇਹਨੂੰ ਜਿਹੜੀ ਸਪਲਾਈ ਇਹ ਰਾਜਸਥਾਨ ਦੇ ਵਿੱਚੋਂ ਕੋਈ ਨੌਰ ਬਹਾਦਰ ਨਾਮ ਦੀ ਜਗ੍ਹਾ, ਉੱਥੋਂ ਇਹਨੂੰ ਸਪਲਾਈ ਹੋ ਰਹੀ ਸੀ।
ਤੇ ਕਿੰਨੇ ਟਾਈਮ ਦਾ ਕਰ ਰਿਹਾ ਸੀ ਇਹ ਕੰਮ?
ਇਹ ਗਾਹੇ ਬਗਾਹੇ ਇਹ ਜਦੋਂ ਇਹਦਾ ਦਾਅ ਲੱਗਦਾ ਸੀ, ਉਹ ਲੈ ਆਉਂਦਾ ਸੀ, ਪਰ ਹੁਣ ਇਹ ਪਹਿਲੀ ਵਾਰੀ ਲੈ ਕੇ ਆਇਆ ਸੀ ਤੇ ਪਹਿਲੀ ਵਾਰੀ ਕਾਬੂ ਆ ਗਿਆ।
ਤੇ ਮੇਨ ਇਹ ਕੰਮ ਕੀ ਕਰਦਾ ਸੀ?
ਇਹ ਇਸ ਬਾਰੇ ਪਤਾ ਲੱਗਾ ਵੀ ਇਹ ਧੋਬੀ ਬਾਜ਼ਾਰ ਦੇ ਵਿੱਚ ਕੋਈ ਕੱਪੜੇ ਵਾਲੀ ਦੁਕਾਨ ਦੇ ਉੱਤੇ ਕੰਮ ਕਰ ਰਿਹਾ ਹੈ।
ਤੇ ਮੇਨ ਬਠਿੰਡੇ ਦਾ ਹੀ ਰਹਿਣ ਵਾਲਾ ਸੀ?
ਇਹਦਾ ਬੇਸਿਕਲੀ ਹੈ ਬਠਿੰਡੇ ਦਾ ਰਹਿਣ ਵਾਲਾ, ਪਰ ਹੁਣ ਇਹ ਨਰਸਿੰਗ ਕਲੋਨੀ ਜਿਹੜੀ ਥਾਣਾ ਸੰਗਤ ਦੇ ਵਿੱਚ ਡੱਬਵਾਲੀ ਦੇ ਨਜ਼ਦੀਕ ਪੈਂਦੀ ਆ, ਉੱਥੇ ਰਹਿ ਰਿਹਾ ਸੀ।
ਤੇ ਸਪਲਾਈ ਕਿੱਥੇ ਕਰ ਰਿਹਾ ਸੀ ਇਹ ਸਰ?
ਇਹਦੀ ਜਿਹੜੀ ਸਪਲਾਈ ਆ, ਅਸੀਂ ਤਾਂ ਵੈਸੇ ਇਹ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਕਰ ਰਹੇ ਹਾਂ। ਇਹਨੇ ਲੋਕਲੀ ਸਪਲਾਈ ਇਹਨੇ ਕਰਨੀ ਸੀ।
ਤੇ ਮਾਨਯੋਗ 'ਚ ਪੇਸ਼ ਕਰ ਦਿੱਤਾ ਗਿਆ ਜੀ?
ਹਾਂਜੀ, ਇਹਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹ ਤੋਂ ਬਰੀਕੀ ਦੇ ਨਾਲ ਅਸੀਂ ਵਧੇਰੇ ਪੁੱਛਗਿੱਛ ਕਰਾਂਗੇ।
ਤੇ ਕਿਸ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ?
ਦੇਖੋ, ਇਸ ਦੇ ਵਰਖਲਾਫ ਅਸੀਂ 223 BNS ਤੇ 15 ਐਨਵਾਇਰਮੈਂਟ ਐਕਟ ਦੇ ਅਧੀਨ ਥਾਣਾ ਕੋਤਵਾਲੀ ਬਠਿੰਡਾ ਵਿਖੇ ਮੁਕੱਦਮਾ ਦਰਜ ਕੀਤਾ ਹੈ।
ਸਰ, ਚਾਈਨਾ ਡੋਰ ਵੇਚਣ ਵਾਲਿਆਂ ਨੂੰ ਕੀ ਮੈਸੇਜ ਹੈ?
ਦੇਖੋ, ਜਿਹੜੀ ਚਾਈਨਾ ਡੋਰ ਆ, ਉਹ ਪਹਿਲਾਂ ਵੀ ਆਪਾਂ ਗੱਲ ਕਰ ਚੁੱਕੇ ਹਾਂ ਵੀ ਚਾਈਨਾ ਡੋਰ ਸਮਾਜ ਦੇ ਵਿੱਚ ਜੇ ਰਹਿਣ ਵਾਲੇ ਹਰੇਕ ਜੀਵਤ ਜੀਵ ਜੰਤੂ ਤੇ ਵਿਅਕਤੀ ਦੇ ਲਈ ਬੜੀ ਘਾਤਕ ਸਿੱਧ ਹੋ ਰਹੀ ਆ, ਤੇ ਇਸ ਕਰਕੇ ਜਿਹੜੇ ਚਾਈਨਾ ਡੋਰ ਦੇ ਜੋ ਵੀ ਇਹਦਾ ਕੰਮ ਕਰ ਰਹੇ ਆ, ਉਹਨੂੰ ਸਾਡੀ ਸਖਤ ਤਾੜਨਾ ਵੀ ਉਹ ਆਪਣੇ ਅਜਿਹੇ ਕੰਮਾਂ ਤੋਂ ਬਾਜ਼ ਆ ਜਾਣ। ਤੇ ਬਾਕੀ ਜਿਹੜੇ ਸਮਾਜ ਦੇ ਵਿੱਚ ਹੋਰ ਬੱਚੇ ਤੇ ਬੱਚਿਆਂ ਦੇ ਮਾਪਿਆਂ ਨੂੰ ਇਹ ਸਾਡੀ ਬੇਨਤੀ ਆ, ਸਾਡੀ ਨਸੀਹਤ ਆ ਵੀ ਉਹ ਆਪੋ ਆਪਣੇ ਬੱਚਿਆਂ ਤੇ ਨਿਗਾਹ ਰੱਖਣ ਤੇ ਕਿਤੇ ਕਿਉਂਕਿ ਵੀ ਉਹ ਚਾਈਨਾ ਡੋਰ ਤਾਂ ਨਹੀਂ, ਚਾਈਨਾ ਡੋਰ ਦੀ ਵਰਤੋਂ ਤਾਂ ਨਹੀਂ ਕਰ ਰਿਹਾ, ਉਹ ਆਪਣੇ ਬੱਚਿਆਂ ਨੂੰ ਇਸ ਬਾਰੇ ਸਿੱਖਿਅਤ ਵੀ ਕਰਨ।
ਓਕੇ ਜੀ।